ਧਿਆਨ ਨਾਲ, ਧਿਆਨ ਨਾਲ ਡਿੰਪਲ। ਲੈ ਤੂੰ ਇੱਥੇ ਬੈਠ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣਾ।
ਆਏ ਓਏ ਰੱਬਾ।
ਲੈ ਪਾਣੀ ਪੀ ਡਿੰਪਲ।
ਬੈਠ ਜਾਓ। ਮੰਮੀ ਜੀ ਕਿੱਥੇ ਨੇ?
ਮਾਂ ਉਹ ਆਉਂਦੇ ਆ, ਤੂੰ ਪਾਣੀ ਪੀ।
ਗਏ ਕਿੱਥੇ ਨੇਗੇ?
ਉਹ ਤੈਨੂੰ ਕਿਹਾ ਨਾ, ਕੋਈ ਨਹੀਂ, ਤੂੰ ਆ ਪਾਣੀ ਪੀ ਤੇ ਰੈਸਟ ਕਰ।
ਪਾਣੀ ਤਾਂ ਕੋਈ ਨਹੀਂ, ਮੈਂ ਪੀ ਲੈਂਦੀ ਹਾਂ। ਹੁਣ ਤਾਂ ਦੇਖ ਲਓ, ਆਪਾਂ ਨੂੰ ਮੰਮੀ ਦੀ ਲੋੜ ਸੀ। ਮੰਮੀ ਜੀ ਆਹ ਕੁਛ ਕਰਦੇ ਨੇ, ਮੈਂ ਤਾਂ ਕਰਕੇ ਉਹਨਾਂ ਨਾਲ ਲੜਦੀ ਹੁੰਦੀ ਹਾਂ ਤੇ ਤੁਸੀਂ ਮੈਨੂੰ ਬੋਲਦੇ ਹੋ।
ਚੱਲ ਕੋਈ ਨਾ, ਡਾਕਟਰ ਨੇ ਤੈਨੂੰ ਮਨਾ ਕੀਤਾ ਉੱਚੀ ਬੋਲਣ ਤੋਂ, ਤੂੰ ਆਰਾਮ ਕਰ ਲੈ।
ਉੱਚੀ ਕੀ ਬੋਲਣਾ, ਤੁਸੀਂ ਆਪ ਸਮਝਦਾਰ ਹੋ। ਜਦੋਂ ਮੰਮੀ ਨੂੰ ਪਤਾ ਲੱਗੇ ਵੀ ਹੁਣ ਮੈਨੂੰ ਸੰਭਾਲਣ ਦੀ ਲੋੜ ਆ, ਆਪ ਟਲ ਗਏ। ਦੇਖ ਲਓ ਵੀ ਘਰ 'ਚ ਹੋਣਾ ਚਾਹੀਦਾ ਸੀਗਾ ਉਹਨਾਂ ਨੂੰ।
ਹੂੰ, ਸੱਚ ਕਹਿੰਦੀ ਆ ਤੂੰ, ਟਲ ਗਈ ਮੰਮੀ, ਪਰ ਥੋੜੇ ਸਮੇਂ ਲਈ ਨਹੀਂ, ਮਾਂ ਤਾਂ ਹੁਣ ਹਮੇਸ਼ਾ ਲਈ ਟਲ ਗਈ।
ਹਮੇਸ਼ਾ ਲਈ?
ਹਾਂ,
ਮਤਲਬ ਕੀ ਹੈ ਤੁਹਾਡਾ?
ਤੈਨੂੰ ਮੈਂ ਦੱਸਦਾ।
ਦੇਖੋ ਭੈਣ ਜੀ, ਤੁਹਾਨੂੰ ਸਾਰੀ ਗੱਲਬਾਤ ਮੈਂ ਦੱਸਤੀ। ਮੇਰੀ ਤਾਂ ਇਹ ਦੋਨੇ ਪੂੰਜੀ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਛੋਟੇ ਛੋਟੇ ਹੁੰਦੇ ਸੀ, ਇਹਨਾਂ ਦੀ ਮਾਂ ਚੱਲ ਵਸੀ ਛੱਡ ਕੇ। ਤੇ ਮੈਂ ਤਾਂ ਤੁਹਾਨੂੰ ਸਾਰੀ ਜਿਹੜੀ ਗੱਲਬਾਤ ਦੱਸੀ ਆ, ਮੇਰੇ ਕੋਲੇ ਤਾਂ ਇਹੀ ਕੁਛ ਹੈ ਜੀ। ਮੈਂ ਗਰੀਬ ਬੰਦਾ, ਇੱਕ ਸ਼ੈਲਰ 'ਚ ਕੰਮ ਕਰਦਾ ਮੈਂ ਤਾਂ।
ਠੀਕ ਹੈ ਬਾਈ ਜੀ, ਤੁਸੀਂ ਹੱਥ ਨਾ ਬੰਨੋ ਪਹਿਲੀ ਗੱਲ ਤਾਂ।
ਹਾਂ ਜੀ।
ਕੋਈ ਗੱਲ ਨਹੀਂ, ਹੁਣ ਇਹ ਤੁਹਾਡੀ ਨਹੀਂ, ਹੁਣ ਸਾਡੀ ਹੈ। ਮੈਨੂੰ ਸਾਰਾ ਕੁਝ ਫਿੱਟ ਹੈ, ਕੋਈ ਗੱਲ ਨਹੀਂ। ਕੀ ਨਾਮ ਹੈ ਪੁੱਤ ਤੇਰਾ?
ਡਿੰਪਲ।
ਬਹੁਤ ਪਿਆਰਾ ਨਾਮ ਹੈ। ਕਿੰਨਾ ਪੜ੍ਹ ਗਈ?
ਮੈਂ ਬੀਏ।
ਹਾਂ, ਚਲੋ ਠੀਕ ਹੈ।
ਭੈਣ ਜੀ, ਇੱਕ ਮੇਰੀ ਹੋਰ ਬੇਨਤੀ ਹੈ, ਮੇਰੀ ਔਕਾਤ ਨਹੀਂ ਕਿ ਮੈਂ ਕੁਛ ਦੇ ਸਕਾਂ, ਮੈਂ ਇਕੱਲੀ ਧੀ ਦੇ ਸਕਦਾ।
ਓਹੋ ਭਾਈ ਸਾਹਿਬ, ਜਿਹਨੇ ਧੀ ਦੇਤੀ ਨਾ, ਸਭ ਕੁਝ ਦੇਤਾ। ਸਾਡੀ ਸੋਚ ਨਹੀਂ ਹੈਗੀ ਅਸੀਂ ਤੁਹਾਡੇ ਕੋਲੋਂ ਕੁਝ ਮੰਗੀਏ।
ਮਿਹਰਬਾਨੀ ਜੀ, ਧੰਨਵਾਦ ਤੁਹਾਡਾ। ਮੈਂ ਤਾਂ ਦਰਅਸਲ ਜੋੜੇ ਹੀ ਨਹੀਂ ਕੁਝ ਜੀ, ਜੋ ਕਮਾਇਆ ਇਹਨਾਂ ਦੀ ਪੜ੍ਹਾਈ ਤੇ ਲਾਈ ਗਿਆ।
ਚਲੋ
ਬਾਪੂ ਨੇ ਤਾਂ ਜੀ ਬਸ ਸਾਨੂੰ ਪੜ੍ਹਾ ਲਿਖਾ ਕੇ ਐਡੇ ਵੱਡੇ ਕਰਤਾ। ਇਹਨਾਂ ਦਾ ਤਾਂ ਜਿਹੜਾ ਫਰਜ਼ ਬਣਦਾ ਸੀ ਉਹ ਕਰਤਾ ਜੀ। ਬਾਕੀ ਸਾਰੀ ਤੁਹਾਨੂੰ ਗੱਲ ਦੱਸ ਹੀ ਦਿੱਤੀ ਹੈ ਜੀ।
ਹਾਂ ਹਾਂ ਬੇਟਾ, ਕੋਈ ਗੱਲ ਨਹੀਂ ਬੇਟਾ।
ਹਾਂ
ਆ ਜਿਹੜੀ ਪੜ੍ਹਾਈ ਹੈ ਨਾ, ਸਭ ਤੋਂ ਵੱਡਾ ਦਾਜ ਦਹੇਜ ਇਹੀ ਹੈ।
ਹਾਂਜੀ।
ਠੀਕ ਹੈ, ਬੱਚੇ ਨੂੰ ਬਹੁਤ ਗੁਣ ਆ ਜਾਂਦੇ ਆ ਪੜ੍ਹ ਲਿਖ ਕੇ। ਤੇ
ਮੈਂ ਜੀ ਆਪਦੇ ਵੱਲੋਂ ਕੋਈ ਕਮੀ ਨਹੀਂ ਛੱਡੀ ਭੈਣ ਜੀ।
ਬਸ ਬਸ ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ, ਤੇ ਇਹਨੂੰ ਉਸ ਘਰ ਕਿਸੇ ਗੱਲ ਦੀ ਕਮੀ ਨਹੀਂ ਆਊਗੀ।
ਧੰਨਵਾਦ ਜੀ ਤੁਹਾਡਾ, ਮਿਹਰਬਾਨੀ।
ਬਾਕੀ ਮੈਂ ਤਾਂ ਐਂ ਕਹਿੰਦੀ ਸੀ, ਕੀ ਲੈਣਾ ਆਪਾਂ ਇਕੱਠਾਂ ਵੱਠਾਂ ਤੋਂ, ਨਾ ਅਸੀਂ ਇਕੱਠ ਕਰਨਾ ਚਾਹੁੰਦੇ ਆ ਤੇ ਨਾ ਹੀ ਤੁਹਾਡਾ ਕੋਈ ਅਸੀਂ ਖਰਚਾ ਕਰਵਾਈਏ।
ਬਹੁਤ ਸੋਹਣੀ ਸੋਚ ਹੈ ਸਰਦਾਰਨੀ ਜੀ ਤੁਹਾਡੀ, ਬਹੁਤ ਹੀ ਸੋਹਣੀ।
ਤੇ ਮੇਰਾ ਤਾਂ ਇਹੀ ਖਿਆਲ ਸੀ ਅਸੀਂ ਸਾਦਾ ਵਿਆਹ ਹੀ ਕਰਨਾ ਚਾਹੁੰਦੇ ਆ, ਤੇ ਜਿਵੇਂ ਲੜਕੀ ਬੈਠੀ ਹੈ ਨਾ, ਅਸੀਂ ਤਾਂ ਆਪਦੇ ਦੋ ਕੱਪੜੇ ਆਪ ਲਿਆ ਕੇ ਪਾ ਦਾਂਗੇ, ਸਾਨੂੰ ਕਾਸੇ ਚੀਜ਼ ਦੀ ਲੋੜ ਨਹੀਂ।
ਜਦੋਂ ਭੈਣ ਜੀ ਤੁਹਾਡੀ ਇੱਛਾ ਹੈ ਜੀ ਉਦੋਂ ਲੈ ਜਾਓ, ਤੁਹਾਡਾ ਘਰ ਹੈ, ਤੁਹਾਡੀ ਧੀ ਹੈ।
ਕਿਉਂ ਬੇਟਾ, ਠੀਕ ਹੈ? ਦੱਸ ਪੁੱਤ, ਤੂੰ ਵੀ ਦੱਸ ਕੋਈ ਆਪਦੀ ਰਾਏ।
ਠੀਕ ਆ ਮਾਂ, ਜਿਵੇਂ ਤੈਨੂੰ ਠੀਕ ਲੱਗਦਾ। ਤੁਸੀਂ ਕਹਿ ਤਾ ਤਾਂ ਬਸ ਠੀਕ ਹੈ।
ਹਾਂ ਬਸ ਆਪਾਂ ਇਸ ਤਰ੍ਹਾਂ ਕਰ ਦਿੰਨੇ ਆ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਕੇ ਲੈ ਚੱਲਦੇ ਆ ਬਸ ਇੱਥੋਂ।
ਮਿਹਰਬਾਨੀ ਜੀ। ਹਾਂ, ਵਧੀਆ ਸੋਚ ਹੈ ਜੀ ਤੁਹਾਡੀ।
ਠੀਕ ਹੈ, ਹਾਂਜੀ।
ਕਿਉਂ ਕੁਲਦੀਪ ਪੁੱਤ, ਠੀਕ ਹੈ ਨਾ?
ਠੀਕ ਹੈ ਬਾਪੂ, ਹਾਂ ਠੀਕ ਹੈ, ਠੀਕ ਹੈ।
ਬਾਕੀ ਪੁੱਤ ਤੂੰ ਵੀ ਦੱਸ ਦੇ ਕੋਈ।
ਆਪਣੇ ਸਿਰੋਂ ਬੋਝ ਹਲਕਾ ਹੋ ਜਾਊਗਾ।
ਹੋਰ ਮੇਰਾ ਭਾਰ ਉਤਰ ਜੂ ਜੀ ਸਿਰੋਂ।
ਓਹੋ, ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ। ਕਿਉਂ ਬੇਟਾ, ਠੀਕ ਹੈ? ਤੈਨੂੰ ਠੀਕ ਲੱਗੀ?
ਹਾਂਜੀ ਹਾਂ, ਮੈਨੂੰ ਮਨਜ਼ੂਰ ਹੈ ਜੀ।
ਚਲੋ ਬਸ ਠੀਕ ਹੈ ਫਿਰ, ਹੋਰ ਕੀ ਚਾਹੁੰਦੇ ਆ ਪੁੱਤ ਆਪਾਂ?
ਹਾਂਜੀ।
ਬਾਕੀ ਪੁੱਤ ਜਿਹੜੇ ਕੋਈ ਤੇਰੇ ਚਾਅ ਲਾਡ ਆ ਨਾ, ਮੈਂ ਆਪੇ ਪੂਰੇ ਕਰੂੰਗੀ, ਠੀਕ ਹੈ ਨਾ? ਹਾਂ
ਹੁਣ ਧਿਆਨ ਨਾਲ ਰਹੀਂ, ਠੀਕ ਹੈ?
ਹਾਂਜੀ।
ਉਹ ਵੀ ਤੇਰਾ ਹੁਣ ਆਪਦਾ ਘਰ ਹੀ ਹੈ।
ਪੁੱਤ, ਉੱਥੇ ਤੇਰਾ ਸਾਰਾ ਕੁਛ ਆ ਹੁਣ ਹੈ।
ਚੱਲ ਕੋਈ ਨਹੀਂ, ਠੀਕ ਹੈ। ਇੱਕ ਮਾਂ ਤਾਂ ਮੁੱਕ ਗਈ, ਮੈਂ ਵੀ ਤੇਰੀ ਪੁੱਤ ਮਾਂ ਹੀ ਆ, ਤੈਨੂੰ ਉਹ ਪਿਆਰ ਵੱਧ ਕੇ ਮਿਲੂਗਾ, ਕੋਈ ਗੱਲ ਨਹੀਂ, ਠੀਕ ਹੈ ਨਾ?
ਹਾਂਜੀ।
ਹਾਂ ਤੇ ਚਲੋ ਆਪਾਂ ਫਿਰ ਹੁਣ ਜਾਣ ਦੀ ਤਿਆਰੀ ਕਰੀਏ ਨਾ।
ਹਾਂਜੀ ਹਾਂਜੀ, ਤਿਆਰੀ ਕਰ ਤੁਸੀਂ।
ਚਲੋ ਆਪ।
ਚਲੋ ਆ ਲੈ ਪੁੱਤ, ਚਾਹ ਪੀ ਲਾ।
ਹਾਂਜੀ।
ਮੈਂ ਤਾਂ ਪੁੱਤ ਬਹੁਤ ਖੁਸ਼ ਆ, ਹੁਣ ਤੂੰ ਵੀ ਦੱਸ ਦੇ ਆਪਣਾ, ਤੂੰ ਖੁਸ਼ ਹੈ?
ਹਾਂਜੀ, ਮੈਂ ਵੀ ਖੁਸ਼ ਹਾਂ ਜੀ।
ਚੱਲ ਪੁੱਤ ਚੰਗੀ ਗੱਲ ਹੈ। ਅੱਜ ਤੋਂ ਪੁੱਤ ਤੇਰੀ ਸੱਸ ਨਹੀਂ ਹੈਗੀ ਮੈਂ, ਤੇਰੀ ਮਾਂ ਹੈ। ਤੇ ਜਿਹੜੇ ਵੀ ਤੇਰੇ ਮਨ ਦੀ ਕੋਈ ਰੀਝ ਹੋਈ ਨਾ, ਬੇਝਿਜਕ ਹੋ ਕੇ ਦੱਸਦੀ ਮੈਨੂੰ, ਠੀਕ ਹੈ?
ਠੀਕ ਹੈ ਜੀ। ਹਾਂਜੀ।
ਹਾਂ, ਕਿਸੇ ਗੱਲ ਦੀ ਕਦੇ ਵੀ ਸੰਗ ਸ਼ਰਮ ਨਾ ਕਰੀ ਬਸ।
ਠੀਕ ਹੈ ਜੀ।
ਹਾਂ, ਹਜੇ ਟਿੰਕੇ ਨੂੰ ਘੱਟ ਦੱਸੀ ਤੇ ਮੈਨੂੰ ਵੱਧ ਦੱਸੀ, ਕਿਉਂਕਿ ਤੇਰੇ ਚਾਅ ਲਾਡ ਤਾਂ ਮੈਂ ਹੀ ਪੂਰੇ ਕਰਨੀ ਆ ਸਾਰੇ, ਠੀਕ ਹੈ ਨਾ?
ਹਾਂਜੀ। ਹਾਂਜੀ।
ਹਾਂ ਤੇ ਐਂ ਕਰ, ਚਾਹ ਪੀ ਲੈ ਤੇ ਪਾਣੀ ਗਰਮ ਰੱਖਿਆ ਪਿਆ, ਨਹਾ ਲਈ, ਚੇਂਜ ਕਰ ਲਈ, ਠੀਕ ਹੈ?
ਹਾਂਜੀ।
ਹਾਂ ਤੇ ਜਦੋਂ ਕੋਈ ਚੀਜ਼ ਖਾਣ ਦੀ ਲੋੜ ਹੋਈ ਨਾ, ਖਾਣ ਪੀਣ ਦੀ, ਤੇ ਮੇਰੇ ਕੋਲ ਰਸੋਈ 'ਚ ਹੀ ਆ ਜੀ, ਤੇ ਨਾਲੇ ਆਪਣਾ ਘਰ-ਬਾਰ ਦੇਖ ਲਈ, ਠੀਕ ਹੈ?
ਠੀਕ ਹੈ ਜੀ। ਹਾਂਜੀ।
ਹਾਂ ਚੱਲ ਪੁੱਤ ਚਾਹ ਪੀ ਲੈ, ਤੇ ਉਸ ਤੋਂ ਬਾਅਦ ਆਪਾਂ ਕੱਪੜੇ ਕੁੱਪੜੇ ਵੀ ਲੈ ਕੇ ਆਉਣੇ ਆ ਹੋਰ ਤੇਰੇ ਵਾਸਤੇ।
ਹਾਂਜੀ। ਠੀਕ ਹੈ ਜੀ।
ਹਾਂ ਚੰਗਾ ਪੁੱਤ।
ਕਿੱਥੇ ਫਸ ਗਈ ਮੈਂ। ਇਹਨਾਂ ਨੂੰ ਤਾਂ ਚਾਅ ਹੀ ਬੜਾ ਮੇਰਾ, ਪਰ ਮੈਂ ਕੀ ਕਰਾਂ, ਕਿਵੇਂ ਦੱਸਾਂ ਇਹਨਾਂ ਨੂੰ। ਹਾਏ ਵੇ ਰੱਬਾ, ਦੇਖਣ ਆਏ ਸੀ, ਨਾਲ ਦੀ ਨਾਲ ਵਿਆਹ ਕੇ ਲੈ ਆਏ। ਉਹ ਘੱਟੋ ਘੱਟ 10-15 ਦਿਨ ਤਾਂ ਵਿੱਚ ਦਿੰਦੇ। ਜਾਬੀ ਪਾ ਕੇ ਰੱਖਤਾ ਮੈਨੂੰ ਤਾਂ, ਫੋਨ ਵੀ ਨਹੀਂ ਉਹਨੂੰ ਕਰ ਸਕਦੀ ਹਜੇ।
ਪਾਣੀ ਪੂਣੀ ਪਾ ਦਾ, ਨਹਾ ਲੂਗੀ। ਚੱਲ ਹਜੇ ਨਵਾਂ ਘਰ ਹੈ, ਭੇਤ ਨਹੀਂ ਹੁੰਦਾ।
ਮਾਂ।
ਹਾਂ ਪੁੱਤ।
ਰੋਟੀ ਬਣਾਤੀ?
ਰੋਟੀ ਬਣਾਉਣੀ ਆ ਮੈਂ, ਬਸ ਆਟਾ ਤਾਂ ਮੈਂ ਗੁੰਨਤਾ, ਤੇ ਮੈਂ ਤਾਂ ਐ ਗਈ ਸੀ ਡਿੰਪਲ ਵਾਸਤੇ ਪਾਣੀ ਪਾ ਦਾਂ, ਮੈਂ ਨਹਾ ਲੂਗੀ।
ਚਲ ਆਹੋ ਪਾ ਦੇ।
ਹਾਂ।
ਮੈਂ ਕਹਿੰਦਾ ਸੀ ਮੈਨੂੰ ਰੋਟੀ ਖਵਾ ਦੇ, ਮੈਂ ਕੰਮ ਤੇ ਜਾਇਆ ਵਾਂ। ਉਹ 2 ਦਿਨ ਹੋ ਗਏ ਛੁੱਟੀ ਲਈ ਨੂੰ, ਹੁਣ ਉਹ ਕਹਿੰਦੇ ਤੂੰ ਮਾੜਾ ਜਿਹਾ ਗੇੜਾ ਮਾਰ ਜਾ ਚਾਹੇ, ਪਰ ਆ ਜਾ।
ਚੱਲ ਤੇਰੀ ਗੱਲ ਵੀ ਠੀਕ ਹੈ, ਪਾਣੀ ਪਾ ਦਾਂ, ਤੂੰ 2 ਮਿੰਟ ਬਹਿ ਜਾ ਉਹਦੇ ਕੋਲੇ।
ਬਸ ਠੀਕ ਹੈ। ਮੈਂ ਤੈਨੂੰ ਐ ਕਹਿੰਦਾ ਸੀ, ਤੂੰ ਮਾੜਾ ਜਿਹਾ ਧਿਆਨ ਰੱਖੀ ਉਹਦਾ, ਰੋਟੀ ਰੋਟੀ ਖਵਾ ਦੀ।
ਹਾਂ। ਓਹੋ ਪੁੱਤ, ਇਹ ਕਿਹੜਾ ਗੱਲ ਕਹਿਣ ਵਾਲੀ ਹੈ, ਹੁਣ ਮੇਰਾ ਫਰਜ਼ ਹੈਗਾ ਵੱਧ ਤੋਂ ਵੱਧ।
ਹੋਇਆ ਐ ਤਾਂ ਪਤਾ ਮਾਂ ਮੈਨੂੰ ਤੇਰਾ, ਤੂੰ ਮੈਥੋਂ ਵੱਧ ਧਿਆਨ ਰੱਖੀ।
ਹੋਰ ਹੁਣ। ਹਾਂ।
ਨਾਲੇ ਮੇਰੀ ਗੱਲ ਸੁਣ, ਮੈਨੂੰ ਫੋਨ ਕਰਦੀ ਜੇ ਕੋਈ ਸਬਜ਼ੀ ਲਿਆਉਣੀ ਹੋਈ ਨਾ, ਕੋਈ ਵੀ ਚੀਜ਼ ਲਿਆਉਣੀ ਹੋਈ ਖਾਣ ਨੂੰ, ਮੈਨੂੰ ਦੱਸ ਦੀ, ਮੈਂ ਆਉਂਦਾ ਹੋਇਆ ਲੈ ਆਊਂ।
ਚੱਲ ਹੁਣ ਉਹ ਵੀ ਤੈਨੂੰ ਗੱਲ ਦੱਸਦਾ, ਸਬਜ਼ੀਆਂ ਆਪਦੀ ਪਸੰਦ ਦੀਆਂ ਲੈ ਆਈ, ਨਾਲੇ ਹੁਣ ਇਹ ਨਵੀਂ ਨਵੀਂ ਆਈ ਹੈ, ਫਰੂਟ ਫਰਾਟ ਖੁੱਲਾ ਲਿਆ ਕੇ ਰੱਖੀ ਵਧੀਆ।
ਮੈਂ ਕਿਹਾ ਲੈ ਆਊਂ, ਕੋਈ ਨਹੀਂ, ਤੂੰ ਮੈਨੂੰ ਫੇਰ ਵੀ ਦੱਸ ਦੀ ਫੋਨ ਲਾ ਕੇ, ਚੰਗਾ?
ਹੋਰ ਚੱਲ ਚੰਗਾ, ਠੀਕ ਹੈ।
ਠੀਕ ਆ। ਹਾਂਜੀ, ਪੀ ਲਈ ਚਾਹ ਤੁਸੀਂ ਡਿੰਪਲ?
ਹਾਂਜੀ, ਪੀ ਲਈ।
ਅੱਛਾ, ਉਹ ਮੈਂ ਤਾਂ ਤੁਹਾਨੂੰ ਐਂ ਦੱਸਣ ਆਇਆ ਸੀ, ਮੈਂ ਕਿਹਾ ਮੈਂ ਕੰਮ ਤੇ ਚੱਲਿਆ ਗਾ, ਠੀਕ ਹੈ, ਤੇ ਤੁਸੀਂ ਰੋਟੀ ਰੋਟੀ ਖਾ ਲਿਓ ਧਿਆਨ ਨਾਲ।
ਠੀਕ ਹੈ ਜੀ।
ਹਾਂ, ਜੇ ਕੋਈ ਲੋੜ ਹੋਈ ਨਾ ਕਿਸੇ ਚੀਜ਼ ਦੀ ਤਾਂ ਮੰਮੀ ਨੂੰ ਕਹਿ ਦਿਓ, ਠੀਕ ਆ?
ਠੀਕ ਹੈ।
ਹਾਂ, ਉਹ ਤੁਹਾਨੂੰ ਲਿਆ ਦੇਣਗੇ। ਜੀ ਤਾਂ ਲੱਗ ਗਿਆ ਨਾ ਤੁਹਾਡਾ ਇੱਥੇ?
ਹਾਂਜੀ ਹਾਂਜੀ, ਲੱਗ ਗਿਆ ਜੀ।
ਖੁਸ਼ ਹੋ?
ਹਾਂਜੀ, ਬਹੁਤ।
ਚਲੋ ਠੀਕ ਹੈ ਜੀ।
ਠੀਕ ਹੈ ਜੀ। ਜਿਹੜਾ ਆਉਂਦਾ ਇਹੀ ਗੱਲ ਆ ਕੇ ਕਹਿੰਦਾ, ਖੁਸ਼ ਆ ਨਾ, ਖੁਸ਼ ਆ ਨਾ। ਤੁਹਾਨੂੰ ਕੀ ਦੱਸਾਂ ਸਾਰਿਆਂ ਨੂੰ ਮੈਂ, ਜ਼ਬਰਦਸਤੀ ਵਿਆਹ ਹੋਇਆ ਮੇਰਾ, ਮੈਂ ਕੋਈ ਖੁਸ਼ ਨਹੀਂ ਹੈਗੀ।
ਡਿੰਪਲ ਪੁੱਤ ਆ ਜਾ, ਨਹਾ ਲੈਂਦੀ।
ਆ ਗਈ ਜੀ। ਇੱਕ ਤਾਂ ਇਹਨੇ ਤਪਾ ਰੱਖਿਆ, ਜਦੋਂ ਦੇਖੋ ਮੈਨੂੰ ਆਵਾਜ਼ਾਂ ਹੀ ਮਾਰਦੇ ਰਹਿਣਗੇ। ਆ ਗਈ ਜੀ।
ਐਂ ਕਹੀ ਸੀ ਪੁੱਤ, ਪਾਣੀ ਪਾਇਆ ਪਿਆ, ਨਹਾ ਲਾ, ਤੇ ਮੈਂ ਤੇਰੇ ਕੱਪੜੇ ਵੀ ਰੱਖਤੇ, ਚੇਂਜ ਕਰ ਲਈ, ਠੀਕ ਹੈ?
ਹਾਂਜੀ, ਠੀਕ ਹੈ ਜੀ।
ਹਾਂ, ਤੇ ਉਦੋਂ ਬਾਅਦ ਫਿਰ ਆਪਦਾ ਖਾਣਾ ਖੁਣਾ ਖਾ ਲਈ, ਨਾਸ਼ਤਾ ਕਰ ਲਈ, ਠੀਕ ਹੈ ਨਾ?
ਹਾਂਜੀ।
ਚੱਲ ਠੀਕ ਹੈ, ਨਹਾ ਲਾ। ਰੋਟੀ ਤਾਂ ਗਿਆ ਨਿਬੜ, ਚੱਲ ਮੈਂ ਦੇਖਾਂ ਕੀ ਕਰਦੀ ਹੈ ਡਿੰਪਲ। ਉਹ ਧਨੀਆ ਵੀ ਸਾਂਭਣ ਵਾਲਾ ਫਰਿੱਜ 'ਚ, ਪਹਿਲਾਂ ਦੇਖ ਹੀ ਆਵਾਂ ਕੀ ਕਰੀ ਜਾਂਦੀ ਹੈ।
ਲੈ ਦੱਸ, ਕਿੰਨੀ ਪਿਆਰੀ ਲੱਗਦੀ ਹੈ ਮੇਰੀ ਨੂੰਹ, ਨਜ਼ਰ ਨਾ ਲੱਗ ਜੇ ਕਿਸੇ ਦੀ। ਐ ਤਿਆਰ ਹੋ ਕੇ ਰਿਹਾ ਕਰੀਂ, ਠੀਕ ਹੈ?
ਹਾਂਜੀ।
ਹਾਂ, ਤੇ ਨਾਲੇ ਮੇਰੀ ਗੱਲ ਸੁਣ, ਮੈਂ ਪਰੌਂਠਾ ਬਣਾਤਾ ਤੇਰੇ ਵਾਸਤੇ, ਖਾ ਲਈ, ਠੀਕ ਹੈ?
ਠੀਕ ਹੈ ਜੀ। ਹਾਂਜੀ।
ਤੇ ਪਾ ਲਾ ਕੰਨਾਂ 'ਚ, ਤੇ ਜਿਹੜਾ ਕੁਝ ਹੋਰ ਮੰਗਾਉਣਾ ਹੋਇਆ ਨਾ ਉਹ ਮੈਨੂੰ ਦੱਸ ਦੀਂ।
ਹਾਂਜੀ।
ਬਾਕੀ ਹੁਣ ਤੇਰੇ ਵਾਸਤੇ ਗੋਲਡ ਦੇ ਤਾਂ ਬਣਵਾਉਣੇ ਹੀ ਐ, ਸਾਈ ਦੇ ਕੇ ਆਉਣੇ ਅੱਜ ਅਸੀਂ।
ਠੀਕ ਹੈ ਜੀ।
ਹਾਂ, ਚੱਲ ਪੁੱਤ ਆ ਜਾ ਬਾਹਰ।
ਹਾਂਜੀ, ਮੈਂ ਆ ਗਈ, ਤੁਸੀਂ ਚਲੋ।
ਹਾਂ, ਬਸ ਬਾਹਲੀ ਸੋਹਣੀ ਲੱਗੀ ਜਾਂਦੀ ਹੈ, ਕੋਈ ਅੰਤ ਨਹੀਂ।
ਠੀਕ ਹੈ ਜੀ। ਹਾਏ ਓਏ ਰੱਬਾ, ਕੀ ਕਰਾਂ ਮੈਂ ਇਹਨਾਂ ਦਾ, ਮਾਂ ਪੁੱਤ ਦਾ। ਇਹ ਤਾਂ ਐਂ ਕਰੀ ਜਾਂਦੇ ਜਿਵੇਂ ਇਹਨਾਂ ਨੇ ਕਦੇ ਕੋਈ ਕੁੜੀ ਦੇਖੀ ਨਹੀਂ ਹੁੰਦੀ। ਸੋਹਣੀ ਲੱਗੀ ਜਾਨੀ ਆ, ਐਂ ਲੱਗੀ ਜਾਨੀ ਆ, ਸਾਡੇ ਘਰ 'ਚ ਰੌਣਕ ਆ ਗਈ। ਸੁਣ ਸੁਣ ਕੇ ਤਾਂ ਨਾ ਕਸਮ ਨਾਲ ਇਹ ਗੱਲਾਂ ਮੈਂ ਇਰੀਟੇਟ ਹੋਈ ਜਾਂਦੀ ਆ।
ਖਾ ਲਈ ਪੁੱਤ ਰੋਟੀ?
ਹਾਂਜੀ।
ਚੱਲ ਚੰਗਾ, ਐਂ ਕਰ ਤੂੰ ਕੁਰਸੀ ਚੱਕ ਲਿਆ ਅੰਦਰੋਂ, ਠੀਕ ਹੈ? ਮੇਰੇ ਕੋਲ ਹੀ ਬਹਿ ਜੀਂ, ਨਾਲੇ ਆਪਾਂ ਬਹਾਨੇ ਨਾਲ ਨਾ ਸੱਸ ਨੂੰਹਾਂ ਗੱਲਾਂ ਕਰ ਲਾਂਗੇ, ਤੇ ਮੈਂ ਕੱਪੜੇ ਧੋ ਲੂੰਗੀ।
ਮੰਮੀ ਜੀ, ਮੇਰਾ ਨਾ ਸਿਰ ਬਹੁਤ ਦੁਖੀ ਜਾਂਦਾ ਗਾ, ਮੈਂ ਕੋਈ ਨਹੀਂ ਫਿਰ ਤੁਹਾਡੇ ਕੋਲ ਬਹਿ ਜਾਂਗੀ, ਤੁਸੀਂ ਕਰ ਲਓ ਕੰਮ।
ਚੱਲ ਚੰਗਾ ਪੁੱਤ, ਤੇਰੀ ਮਰਜ਼ੀ ਐ। ਉਹ ਤਾਂ ਰੌਣਕ ਲੱਗ ਜਾਂਦੀ ਜੇ ਦੋਨੇ ਜਣੀਆਂ ਗੱਲਾਂ ਕਰੀ ਜਾਂਦੀਆਂ। ਲੈ ਦੱਸ, ਕਹਿੰਦੀ ਮੇਰਾ ਸਿਰ ਦੁਖੀ ਜਾਂਦਾ। ਚੱਲ ਐਂ ਕਰਦੀ ਆ, ਭਾਂਡੇ ਤਾਂ ਫੇਰ ਮਾਂਜ ਲੂੰ, ਇਹਨੂੰ ਕੋਈ ਦਵਾਈ ਬੂਟੀ ਪੁੱਛ ਲੈਣੀ ਆ। ਚੱਲ ਫੇਰ ਹੀ ਮਾਂਜੂ ਭਾਂਡੇ, ਹੋਰ ਨਾ ਕਿਤੇ ਗਾਹਾਂ ਵਾਧਾ ਵੱਧ ਜੇ। ਜਾਨੀ ਆ ਇਹਦੇ ਕੋਲੇ, ਅੰਦਰ ਹੀ ਜਾਨੀ ਆ, ਦਵਾਈ ਦੇ ਦਾਂਗੇ ਕੋਈ। ਓਹੋ ਡਿੰਪਲ ਪੁੱਤ,
ਹਾਂਜੀ।
ਮੈਂ ਤਾਂ ਐਂ ਕਹਿੰਦੀ ਸੀਗੀ ਜੇ ਤੇਰਾ ਜ਼ਿਆਦਾ ਸਿਰ ਦੁਖਦਾ ਨਾ, ਚੱਲ ਤੈਨੂੰ ਦਵਾਈ ਦਵਾ ਲਿਆਵਾਂ।
ਨਹੀਂ ਨਹੀਂ ਮੰਮੀ ਜੀ, ਇੰਨਾ ਵੀ ਨਹੀਂ ਸਿਰ ਦੁਖਦਾ। ਉਹ ਗੱਲ ਇਹ ਆ ਨਾ ਕਿ ਥੋੜੀ ਥਕਾਵਟ ਜਿਹੀ ਹੁੰਦੀ ਪਈ ਆ, ਇਸ ਕਰਕੇ।
ਦੇਖ ਲੈ ਪੁੱਤ, ਮੈਂ ਤਾਂ ਕਹਿੰਦੀ ਆ ਚੱਲ ਨਾਲ ਚੱਲ ਮੇਰੇ।
ਨਹੀਂ ਮੰਮੀ, ਮੈਂ ਠੀਕ ਆ, ਤੁਸੀਂ ਥੋੜਾ ਜਿਹਾ ਮੈਨੂੰ ਇਕੱਲਾ ਛੱਡ ਦਿਓ, ਮੈਂ ਆਰਾਮ ਕਰਨਾ ਚਾਹੁੰਦੀ ਸੀ।
ਚੱਲ ਚੰਗਾ ਪੁੱਤ, ਤੇਰੀ ਮਰਜ਼ੀ ਆ।
ਹਾਂਜੀ।
ਹਾਂ, ਧਿਆਨ ਰੱਖੀਂ, ਠੀਕ ਹੈ?
ਹਾਂਜੀ ਹਾਂਜੀ। ਕਿੱਥੇ ਫਸਾਤਾ ਮੈਨੂੰ, ਖਹਿੜਾ ਹੀ ਨਹੀਂ ਛੱਡਦੀ। ਆਏ ਓਏ ਰੱਬਾ, ਇਹੀ ਜਿਹੀਆਂ ਵੀ ਹੁੰਦੀਆਂ ਨੇ ਸੱਸਾਂ।
ਲਾਥਣ ਹੁੰਦਾ ਜਾਂਦਾ, ਲਸਣ ਗੰਢਾ ਕੱਟ ਲਾ, ਇਤਨੇ ਮੁੰਡੇ ਦਾ ਵੀ ਟਾਈਮ ਹੋਇਆ ਪਿਆ, ਆਉਣ ਵਾਲਾ ਹੀ ਹੈਗਾ। ਆਉਂਦਾ ਹੀ ਉਹ ਸੱਜਣੀ ਭਾਲਦਾ ਰੋਟੀਆਂ। ਆ ਗਿਆ ਪੁੱਤ?
ਹਾਂ ਮਾਂ, ਆ ਗਿਆ।
ਹੋਰ ਠੀਕ ਰਿਹਾ ਅੱਜ ਕੰਮ ਕਰਤੇ?
ਹਾਂ, ਠੀਕ ਰਿਹਾ। ਤੂੰ ਮੈਨੂੰ ਐਂ ਦੱਸ ਵੀ ਡਿੰਪਲ ਠੀਕ ਸੀ, ਕੋਈ ਪ੍ਰੋਬਲਮ ਤਾਂ ਨਹੀਂ ਹੋਈ ਉਹਨੂੰ?
ਚੱਲ ਚੰਗਾ। ਡਿੰਪਲ ਦਾ ਪੁੱਤ ਠੀਕ ਹੀ ਸੀ, ਪਰ ਦੇਖ ਲਾ, ਐ ਨਹੀਂ ਹੈਗਾ ਵੀ ਬਾਹਰ ਅੰਦਰ ਆ ਜੀ, ਅੰਦਰ ਹੀ ਕਮਰੇ 'ਚ ਪਈ ਐ, ਖਾ ਪੀ ਕੇ ਫੇਰ ਅੰਦਰ ਪੈ ਗਈ। ਮੈਂ ਤਾਂ ਆਖਿਆ ਸੀ ਮੈਂ ਬਾਹਰ ਕੱਪੜੇ ਕੁਪੜੇ ਧੋਣੀ ਆ, ਚੱਲ ਨਾਲੇ ਉਹਦਾ ਜੀ ਲੱਗ ਜੂ, ਨਾਲੇ ਮੇਰਾ ਜੀ ਲੱਗ ਜੂਗਾ, ਬਹਿ ਜੂ ਕੋਲੇ।
ਹੂੰ
ਫੇਰ ਕਹਿੰਦੀ ਨਾ ਪੁੱਤ, ਕਹਿੰਦੀ ਇੱਕਦਮ ਕਹਿੰਦੀ ਮੰਮੀ ਮੇਰਾ ਤਾਂ ਸਿਰ ਜਾ ਦੁਖੀ ਜਾਂਦਾ ਗਾ। ਤੇ ਮੈਂ ਪੁੱਤ ਉਹਨੂੰ ਦਵਾਈ ਵਾਸਤੇ ਵੀ ਕਿਹਾ ਸੀਗਾ, ਤੇ ਕਹਿੰਦੀ ਮੈਨੂੰ ਆਰਾਮ ਕਰ ਲੈਣ ਦੇ।
ਹੂੰ ਜ਼ਿਆਦਾ ਪ੍ਰੋਬਲਮ ਤਾਂ ਨਹੀਂ ਸੀ ਮੰਮੀ?
ਪੁੱਤ ਬਸ ਪੈ ਗਈ, ਕਹਿੰਦੀ ਬਸ ਮੈਨੂੰ ਬੁਲਾਓ ਨਾ, ਮੈਨੂੰ ਆਰਾਮ ਦੀ ਲੋੜ ਹੈ, ਮੈਂ ਤਾਂ ਆਰਾਮ ਕਰਨਾ ਮੰਮੀ।
ਹੁਣ ਤਾਂ ਮੰਮੀ ਮੈਨੂੰ ਟੈਨਸ਼ਨ ਜੀ ਹੋਣ ਲੱਗ ਗਈ।
ਹਾਂ।
ਮੈਂ ਨਾ ਡਾਕਟਰ ਕੋਲੇ ਜਾ ਕੇ ਆਇਆ ਗਾ, ਗੱਲ ਕੀਤੀ ਸੀ, ਉਹ ਕਹਿੰਦਾ ਡਰਨ ਵਾਲੀ ਕੋਈ ਗੱਲ ਨਹੀਂ, ਕਹਿੰਦਾ ਪਰ ਖਰਚਾ ਥੋੜ੍ਹਾ ਜਿਹਾ ਜ਼ਿਆਦਾ ਹੋਊਗਾ, ਹੱਲ ਹੋ ਜਾਊਗਾ।
ਅੱਛਾ ਅੱਛਾ। ਉਹ ਕੁਛ ਨਹੀਂ ਹੁੰਦਾ ਪੁੱਤ, ਖਰਚੇ ਨੂੰ ਕੀ ਹੈ।
ਪਰ ਆਇਆ ਉਹ ਖਰਚਾ ਤਾਂ ਕਰ ਲਾਂਗੇ ਮੰਮੀ, ਉਹ ਕਹਿੰਦਾ ਟੈਸਟ ਦੁਬਾਰਾ ਕਰਾਉਣੇ ਪੈਣਗੇ।
ਹਾਂ
ਹੁਣ ਇਹਨੂੰ ਬਿਨਾਂ ਦੱਸੇ ਟੈਸਟ ਕਿਵੇਂ ਕਰਾਈਏ, ਮੈਨੂੰ ਤਾਂ ਉਹ ਨਹੀਂ ਸਮਝ ਆਉਂਦੀ। ਇਹਨੂੰ ਹੁਣ ਆਪਾਂ ਦੱਸ ਨਹੀਂ ਸਕਦੇ।
ਹਾਂ ਪੁੱਤ, ਫਿਰ ਕੋਈ ਨਾ ਕੋਈ ਤਾਂ ਬਹਾਨਾ ਲੱਭਣਾ ਹੀ ਪਊ ਆਪਾਂ ਨੂੰ, ਇਹਨੂੰ ਨਾਲ ਲੈ ਕੇ ਜਾਣਾ ਪਊ, ਟੈਸਟ ਤਾਂ ਕਰਾਉਣੇ ਹੀ ਪੈਣਗੇ ਤੇ ਫੇਰ ਹੀ ਇਲਾਜ ਹੋਊਗਾ ਇਹਦਾ।
ਉਹੀ ਤਾਂ ਚੱਕਰ ਆ। ਚੱਲ ਕੋਈ ਨਹੀਂ, ਮੈਂ ਪੁੱਛਦਾ ਵੀ ਠੀਕ ਆ ਕਿ ਨਹੀਂ।
ਆਹੋ ਤੇ
ਡਿੰਪਲ, ਇੱਕ ਮਿੰਟ ਆਇਓ।
ਚਲ ਆ ਗਈ, ਆ ਗਈ।
ਹਾਂਜੀ।
ਕੀ ਹੋ ਗਿਆ ਸੀ ਤੁਹਾਨੂੰ ਅੱਜ? ਤੁਹਾਡਾ ਸਿਰ ਦੁਖਣ ਲੱਗ ਗਿਆ ਸੀ?
ਸਿਰ ਹੀ ਦੁਖਦਾ ਸੀਗਾ। ਕੀ ਹੋ ਗਿਆ ਮੰਮੀ, ਤੁਸੀਂ ਦੱਸ ਵੀ ਦਿੱਤਾ ਇਹਨਾਂ ਨੂੰ?
ਉਹ ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਵੈਸੇ ਹੀ ਪੁੱਛਿਆ ਵੀ ਤੁਸੀਂ ਫਿਰ ਕੋਈ ਮੈਡੀਸਨ ਲੈ ਲੈਣੀ ਸੀ, ਦਵਾਈ ਲੈ ਲੈਣੀ ਸੀ।
ਕੁੜੇ ਪੁੱਤ।
ਪਤਾ ਕੀ ਗੱਲ ਹੈ, ਆ ਛੋਟੀ ਛੋਟੀ ਗੱਲਾਂ ਨਾ ਇੰਨਾ ਹਊਆ ਨਾ ਬਣਾਇਆ ਕਰੋ ਪਲੀਜ਼ ਕਰੇ। ਮੇਰਾ ਸਿਰ ਵੈਸੇ ਹੀ ਦਰਦ ਹੋ ਰਿਹਾ ਸੀਗਾ, ਬੰਦਾ ਥੱਕ ਜਾਂਦਾ ਆ। ਕੀ ਕਰਾਂ ਮੈਂ, ਘਰੋਂ ਬਾਹਰ ਤਾਂ ਜਾ ਨਹੀਂ ਸਕਦੀ ਕਿਤੇ ਘੁੰਮਣ ਫਿਰਨ।
ਕੋਈ ਨਹੀਂ ਫਿਰ, ਚਲੋ ਜੇ ਤੁਹਾਨੂੰ ਐ ਲੱਗਦਾ ਨਾ, ਤੁਸੀਂ ਮੈਨੂੰ ਦੱਸ ਦਿਓ, ਆਪਾਂ ਜਿੱਥੇ ਤੁਸੀਂ ਜਾਣਾ ਮੈਂ ਤੁਹਾਨੂੰ ਲੈ ਚੱਲੂੰਗਾ।
ਹਾਂ,
ਮੈਂ ਕਿਤੇ ਨਹੀਂ ਜਾਣਾ, ਸੋ ਪਲੀਜ਼ ਮੈਨੂੰ ਇਕੱਲਾ ਛੱਡ ਦਿਓ।
ਐ ਕਾਹਤੋਂ ਖਿਜੀ ਹੈ ਪੁੱਤ ਇਹ, ਮੈਨੂੰ ਸਮਝ ਨਹੀਂ ਆਉਂਦੀ ਹੈਗੀ।
ਉਹ ਕੋਈ ਗੱਲ ਨਹੀਂ ਮੰਮੀ, ਉਹ ਪਤਾ ਕੀ ਆ, ਸਾਰਾ ਕੁਝ ਨਾ ਇੰਨੀ ਛੇਤੀ ਛੇਤੀ ਹੋ ਗਿਆ, ਉਹਦਾ ਹਲੇ ਇੱਥੇ ਜੀਅ ਨਹੀਂ ਲੱਗਿਆ ਹੋਣਾ, ਥੋੜ੍ਹਾ ਜਿਹਾ ਤਾਂ ਕਰਦੀ ਹੋਣੀ।
ਹਾਂ ਸਹੀ ਗੱਲ ਹੈ।
ਆਪਾਂ ਨੂੰ ਤਾਂ ਸਾਰੀ ਗੱਲ ਦਾ ਪਤਾ ਹੀ ਹੈ ਨਾ ਹੁਣ ਤੂੰ।
ਬਾਕੀ ਪੁੱਤ ਨਵਾਂ ਘਰ ਆ, ਬੱਚੇ ਦਾ ਨਹੀਂ ਜੀ ਲੱਗਦਾ ਹੁੰਦਾਗਾ। ਚੱਲ ਪੁੱਤ ਇੱਥੇ ਕੋਈ ਰੋਕਾ ਟੋਕੀ ਤਾਂ ਹੈ ਨਹੀਂ, ਤੈਨੂੰ ਪਤਾ ਹੀ ਹੈ, ਮੈਂ ਤਾਂ ਇਹਨੂੰ ਕੰਮ ਨੂੰ ਵੀ ਨਹੀਂ ਕਹਿੰਦੀ ਗੀ।
ਹਾਂ ਚੱਲ ਕੋਈ ਨਹੀਂ ਮੰਮੀ, ਕੰਮ ਨੂੰ ਤਾਂ ਤੂੰ ਥੋੜ੍ਹਾ ਬਹੁਤਾ ਕਹਿ ਦਿਆ ਕਰ। ਜੇ ਇਹਨੂੰ ਪਤਾ ਲੱਗਣ ਲੱਗ ਗਿਆ ਨਾ ਆਪਦੇ ਆਪ ਨੂੰ ਵੀ ਮੈਨੂੰ ਪ੍ਰੋਬਲਮ ਆ, ਫੇਰ ਔਖਾ ਹੋ ਜਾਊਗਾ, ਛੇਤੀ ਡਾਊਨ ਹੋ ਜੂ ਇਹ।
ਹਾਂ
ਇਸ ਕਰਕੇ ਮੈਂ ਤਾਂ ਹੀ ਕਹਿਣਾ, ਜਿੰਨਾ ਟਾਈਮ ਡਾਕਟਰ ਨਾਲ ਆਪਣੀ ਗੱਲ ਨਹੀਂ ਨਾ ਬਣਦੀ, ਤੂੰ ਥੋੜ੍ਹਾ ਬਹੁਤਾ ਕੰਮ ਤਾਂ ਕਰਾ ਲਿਆ ਕਰ, ਨਾਲੇ ਇਹਦਾ ਮਨ ਲੱਗਿਆ ਰਿਹਾ ਕਰੂਗਾ।
ਹੂੰ। ਚੱਲ ਪੁੱਤ ਇਹ ਵੀ ਗੱਲ ਤੇਰੀ ਸਿਆਣੀ ਹੈਗੀ।
ਹਾਂ
ਮੈਨੂੰ ਤਾਂ ਐਂ ਆ ਪੁੱਤ ਵੀ ਚੱਲ ਹਜੇ ਥੋੜਾ ਟਾਈਮ ਹੋਇਆ ਆਈ ਨੂੰ, ਅੱਜ ਹੀ ਇਹਨੂੰ ਕੰਮਾਂ 'ਚ ਕੀ ਆ, ਦੋ ਤਾਂ ਜੀ ਆ ਆਪਾਂ।
ਚੱਲ ਕੋਈ ਨਹੀਂ, ਆਪੇ ਲੱਗ ਜੂ ਜੀ ਇਹਦਾ ਹੌਲੀ ਹੌਲੀ, ਤੇ ਤੂੰ ਕੁਛ ਨਹੀਂ ਹੁੰਦਾ, ਇਹਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰ, ਠੀਕ ਆ?
ਨਹੀਂ ਪੁੱਤ ਫਿਕਰ ਨਾ ਕਰ, ਧਿਆਨ ਤਾਂ ਮੇਰਾ ਪੂਰਾ ਹੈਗਾ, ਇਹਦੇ ਬੰਨੀ ਧਿਆਨ ਹੈ। ਬਾਕੀ ਜੇ ਤੂੰ ਘਰੋਂ ਚਲਾ ਗਿਆ, ਅਸੀਂ ਦੋ ਹੀ ਜਾਣੇ ਆਂਗੇ ਹੈਂ, ਕੋਈ ਇੱਥੇ ਕੋਈ ਵੱਡਿਆ ਤੈਨੂੰ ਪਤਾ ਨਹੀਂ ਲੰਮ ਚੜਾ ਨਹੀਂ ਵੀ ਬਾਹਲਾ ਕੋਈ ਟੱਬਰ ਦੀਆਂ ਰੋਟੀਆਂ ਨੇ, ਇਹਨੇ ਕੁਛ ਖਾਣਾ ਤਾਂ ਪੁੱਛਦੀ ਹਾਂ ਮੈਂ ਤਾਂ ਬਾਰ-ਬਾਰ ਪੁੱਛਦੀ ਹਾਂ ਇਹਨੂੰ ਵੀ ਕਿਸੇ ਚੀਜ਼ ਨੂੰ ਪੁੱਤ ਤੇਰੇ ਜੀ ਕਰਦਾ ਤਾਂ ਮੈਨੂੰ ਦੱਸ ਦੀ। ਉਲਟ ਪੁੱਤ ਇਹ ਹੈਗਾ ਵੀ ਇਹ ਚਿੜਚਿੜਾਪਨ ਜਿਹਾ ਕਰਦੀ ਹੈਗੀ।
ਉਹ ਚੱਲ ਕੋਈ ਨਹੀਂ, ਨਵਾਂ ਨਵਾਂ ਤਾਂ ਮੰਮੀ ਹੋ ਹੀ ਜਾਂਦਾ ਗਾ, ਉਹਦਾ ਹਲੇ ਜੀ ਨਹੀਂ ਲੱਗਿਆ, ਆਪੇ ਠੀਕ ਹੋ ਜੂਗੀ। ਤੂੰ ਸਬਜ਼ੀ ਬਣਾ, ਕੋਈ ਨਹੀਂ ਮੈਂ ਪੁੱਛਦਾ।
ਚੱਲ ਹਾਂ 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 ਪੁੱਤ ਪੁੱਛ ਲੈ, ਠੀਕ ਹੈ।
ਚਲ ਕੋਈ ਨਹੀਂ, ਹੋ ਜੂ ਸਭ ਕੁਝ ਠੀਕ ਹੌਲੀ ਹੌਲੀ। ਸੱਚੀ ਗੱਲ ਹੈ, ਹਜੇ ਨਵਾਂ ਨਵਾਂ ਹੀ ਹੈ, ਆਪੇ ਢਲ ਜੂ ਇਸ ਘਰ 'ਚ, ਕੋਈ ਗੱਲ ਨਹੀਂ।
ਚਲ ਤਿਆਰ ਹੋ ਗਿਆ, ਮਾੜਾ ਜਿਹਾ ਡਿੰਪਲ ਨੂੰ ਕਹਿ ਦਾਂ ਵੀ ਮੈਂ ਚੱਲਿਆ, ਨਾਲੇ ਚਾਹ।
ਤੈਨੂੰ ਤਾਂ ਪਤਾ ਹੀ ਹੈ ਨਾ ਯਾਰ ਵੀ ਮੇਰਾ ਵਿਆਹ ਨਾ ਇੱਕ ਮਜਬੂਰੀ ਸੀ ਬਸ। ਮੈਨੂੰ ਨਹੀਂ ਪਸੰਦ ਇਹ ਮੁੰਡਾ, ਨਾ ਹੀ ਮੈਨੂੰ ਇਹ ਘਰ-ਬਾਰ ਪਸੰਦ ਆ। ਮੈਨੂੰ ਇੰਨਾ ਟਾਈਮ ਹੋ ਗਿਆ ਤੇਰੇ ਨਾਲ ਪਿਆਰ ਕਰਦੇ ਨੂੰ, ਤੂੰ ਤਾਂ ਘਰੇ ਆ ਕੇ ਕਹਿ ਵੀ ਨਹੀਂ ਸਕਿਆ। ਤੈਨੂੰ ਪਤਾ ਕਿੰਨੇ ਦਿਨਾਂ ਦੀ ਮੈਂ ਤੇਰਾ ਫੋਨ ਟਰਾਈ ਕਰੀ ਜਾਂਦੀ ਆ, ਫੋਨ ਹੀ ਨਹੀਂ ਲੱਗਦਾ ਸੀਗਾ। ਬਸ ਕਾਹਤੋਂ ਖੁਸ਼ ਆ ਯਾਰ ਮੈਂ ਕੋਈ ਖੁਸ਼-ਖਸ਼ ਨਹੀਂ ਹੈਗੀ। ਇੱਕ ਮਿੰਟ।
ਕਿਵੇਂ ਹੋ ਜੀ?
ਠੀਕ ਆ, ਤੁਸੀਂ ਦੱਸੋ?
ਅੱਛਾ, ਕੀ ਕਰੀ ਜਾਂਦੇ ਜੀ?
ਕੁਛ ਨਹੀਂ, ਮੈਂ ਮੇਰੀ ਫਰੈਂਡ ਦਾ ਫੋਨ ਸੀ ਨਾ, ਕਾਲਜ ਵਾਲੀ ਦਾ, ਤੇ ਹਾਂ ਉਹਨੂੰ ਵਿਆਹ ਤੇ ਨਹੀਂ ਬੁਲਾਇਆ ਸੀ, ਇਸ ਕਰਕੇ ਗੱਲ ਕਰ ਰਹੀ ਸੀ।
ਅੱਛਾ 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 ਅੱਛਾ, ਚਲੋ ਕੋਈ ਨਹੀਂ, ਕੋਈ ਨਹੀਂ। ਅੱਛਾ, ਮੈਂ ਤੁਹਾਨੂੰ ਇਹ ਦੱਸਣ ਆਇਆ ਸੀ ਕਿ ਮੈਂ ਜਾਣਾ ਸੀਗਾ, ਤੁਸੀਂ ਮੇਰੇ ਵਾਸਤੇ ਚਾਹ ਲੈ ਆਉਂਦੇ, ਫਿਰ ਮੈਂ ਜਾਣਾ। ਜੇ ਕੋਈ ਚੀਜ਼ ਚਾਹੀਦੀ ਹੋਈ ਤਾਂ ਮੈਨੂੰ ਫੋਨ ਕਰ ਦਿਓ, ਮੈਂ ਲਿਆ ਦੂੰਗਾ।
ਠੀਕ ਹੈ, ਚਾਹ ਲਿਆ ਦਿੰਦੀ ਹਾਂ ਮੈਂ।
ਠੀਕ। ਹੂੰ। ਕੋਈ ਗੱਲ ਨਹੀਂ ਡਿੰਪਲ, ਪਤਾ ਤਾਂ ਮੈਨੂੰ ਸਭ ਕੁਝ ਹੀ ਹੈ। ਅਸਲ 'ਚ ਕਸੂਰ ਤੇਰਾ ਵੀ ਨਹੀਂ, ਤੇਰਾ ਵਿਆਹ ਹੀ ਮਜਬੂਰੀ 'ਚ ਹੋਇਆ। ਮੈਨੂੰ ਵੀ ਉਸ ਦਿਨ ਦਾ ਇੰਤਜ਼ਾਰ ਰਹੂਗਾ ਜਦੋਂ ਤੂੰ ਮੈਨੂੰ ਪਸੰਦ ਕਰੇਂਗੀ, ਕਿਉਂਕਿ ਪਿਆਰ ਨੂੰ ਪਿਆਰ ਨਾਲ ਹੀ ਜਿੱਤਿਆ ਜਾਂਦਾ, ਨਫ਼ਰਤ ਨਾਲ ਨਹੀਂ।
ਤੁਹਾਡੀ ਚਾਹ ਜੀ।
ਉਹ ਮੈਂ ਚਾਹ ਨਾ ਆ ਕੇ ਪੀ ਲੂੰਗਾ ਯਾਰ, ਮੈਨੂੰ ਫੋਨ ਆਈ ਜਾਂਦੇ, ਮੈਂ ਲੇਟ ਹੋ ਰਿਹਾ ਗਾ। ਠੀਕ ਹੈ, ਓਕੇ।
ਹੋਰ ਜੀ ਸਰਦਾਰਨੀ ਜੀ, ਠੀਕ ਰਹਿੰਦੇ ਹੋ?
ਹਾਂ ਹਾਂ ਬਾਈ ਸਾਹਿਬ, ਠੀਕ ਠਾਕ ਹੈ, ਬਿਲਕੁਲ ਬਿਲਕੁਲ ਠੀਕ ਠਾਕ ਹੈ।
ਚੰਗੀ ਗੱਲ। ਸਿਹਤ ਕਾਇਮ ਰਹਿੰਦੀ ਹੈ ਤੁਹਾਡੀ? ਵਧੀਆ ਜੀ, ਵਧੀਆ ਜੀ, ਸਾਰੇ ਠੀਕ ਨੇ ਜੀ, ਦਇਆ ਨਾਨਕ ਦੀ।
ਤੁਸੀਂ ਆਪਣਾ ਦੱਸੋ, ਠੀਕ ਠਾਕ? ਵਧੀਆ। ਤੇ ਕਾਕਾ ਜੀ ਕੁਲਦੀਪ ਸਿੰਘ?
ਕੁਲਦੀਪ ਜੀ ਬਾਜ਼ਾਰ ਬਜੂਰ ਚ ਫਿਰਦਾ ਰਹਿੰਦਾ। ਲਿਆ ਪੁੱਤ ਓਏ,
ਅੱਛਾ, ਹਾਂ
ਹਾਂ ਡੈਡੀ ਪਾਣੀ।
ਬਾਜ਼ਾਰ 'ਚ ਕੋਈ ਕਾਗਜ਼ ਪੱਤਰ ਜੇ ਭਰਦਾ ਫਿਰਦਾ ਰਹਿੰਦਾ, ਕੋਈ ਨੌਕਰੀ ਲੱਗ ਗਈ 4 ਰੁਪਈਆਂ ਦੀ ਜੀ।
ਹਾਂ ਹਾਂ, ਨਾ ਨਾ ਜ਼ਰੂਰੀ ਹੈ।
ਹਾਂ, ਸਾਰਾ ਲੱਗਣ ਲੱਗ ਜੂਗਾ ਜੀ।
ਹੋਰ ਨਾਲੇ ਇੰਨੀ ਪੜ੍ਹਾਈ ਕੀਤੀ ਦਾ ਫਿਰ ਕੀ ਕੰਮ ਹੈ, ਇੰਨੇ ਪੜ੍ਹਾਈ ਲਿਖਾਏ ਆ ਬੱਚੇ ਆਪਾਂ।
ਉਹੀ ਗੱਲ ਹੈ ਜੀ। ਹਾਂ ਜੀ,
ਹਾਂ
ਤੇ ਵੀਰਾ ਵੀ ਆ ਜਾਂਦਾ ਨਾ ਤੁਹਾਡੇ ਨਾਲ।
ਤੈਨੂੰ ਪਤਾ ਹੀ ਹੈ ਪੁੱਤ, ਦੱਸ ਕੇ ਹਟਾ ਸਰਦਾਰਨੀ ਜੀ ਨੂੰ ਪਹਿਲਾਂ।
ਅੱਛਾ,
ਹਾਂ,
ਹੋਰ ਕਿੱਥੇ ਫਿਰ ਮੋਟਰਸਾਈਕਲ ਚੱਕਦਾ, ਕਦੇ ਉਹ ਸ਼ਹਿਰ ਕਦੇ ਉਹ ਸ਼ਹਿਰ,
ਨਾ ਨਾ
ਹਾਂਜੀ।
ਕਾਗਜ਼ ਪੱਤਰਾਂ ਚ ਉਲਝਿਆ ਰਹਿੰਦਾ। ਪੜ੍ਹਾਈ ਪੂਰੀ ਹੋ ਗਈ ਤੈਨੂੰ ਪਤਾ ਹੈ ਹਨਾ। ਹੋਰ ਵਧੀਆ ਪੁੱਤ।
ਤੁਸੀਂ ਠੀਕ ਰਹਿੰਦੇ ਹੋ ਡੈਡੀ?
ਮਸਾਂ ਹੀ ਚੱਕਰ ਵੱਜਿਆ ਤੁਹਾਡਾ ਤਾਂ।
ਹੋਰ ਜੀ, ਕਾਕਾ ਜੀ ਨਹੀਂ ਦੀਂਦੇ?
ਉਹ ਆਪਣੇ ਕੰਮ ਕਾਰ 'ਚ ਹੀ ਆ ਬਸ ਉਹ ਵੀ।
ਅੱਛਾ, ਠੀਕ ਰਹਿੰਦੇ ਨੇ?
ਹਾਂ ਨਾ, ਬਹੁਤ ਵਧੀਆ ਬਹੁਤ ਵਧੀਆ।
ਚਲੋ ਵਧੀਆ ਗੱਲ ਹੈ ਜੀ।
ਹਾਂ ਐ ਕਰ ਪੁੱਤ, ਥੋੜਾ ਦੁੱਧ ਗਰਮ ਕਰ ਦੇ।
ਹਾਂਜੀ ਹਾਂਜੀ ਹਾਂਜੀ, ਹਾਂ ਮੈਂ ਠੀਕ ਹਾਂ।
ਹੋਰ ਪੁੱਤ ਠੀਕ ਰਹਿੰਦਾ ਹੂੰ? ਹਾਂ, ਜ਼ਿੰਮੇਵਾਰੀ ਪੂਰੀ ਨਿਭਾਈ ਪੁੱਤ।
ਹਾਂਜੀ
ਹਾਂ, ਤੇਰਾ ਆਪਦਾ ਘਰ ਹੈ।
ਹਾਂਜੀ, ਮੈਂ ਦੁੱਧ ਗਰਮ ਕਰ।
ਹਾਂ, ਕਰ ਲੈ ਪੁੱਤ, ਕੀ ਕਰਦਾ, ਜਾਓ।
ਹਾਂ ਪੁੱਤ, ਹਾਂ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਹੁਣ ਤਾਂ ਸਾਰੀਆਂ ਜ਼ਿੰਮੇਵਾਰੀਆਂ ਸਾਡੀਆਂ ਨੇ, ਤੁਹਾਡੀਆਂ ਨਹੀਂ ਹੈਗੀਆਂ।
ਬਸ ਉਹੀ ਚਿੰਤਾ ਸੀ ਜੀ ਸਾਨੂੰ ਤਾਂ ਸਰਦਾਰਨੀ ਜੀ।
ਓਹੋ, ਕੋਈ ਚਿੰਤਾ ਨਾ ਕਰੋ, ਬਾਕੀ ਆਪਣੀ ਨਾ ਡਾਕਟਰ ਨਾਲ ਗੱਲ ਹੋ ਗਈ।
ਅੱਛਾ ਜੀ।
ਹਾਂ, ਉਹ ਕਹਿੰਦੇ ਕੋਈ ਚਿੰਤਾ ਵਾਲੀ ਗੱਲ ਨਹੀਂ, ਸਭ ਇਲਾਜ ਹੈਗਾ। ਤੇ ਅੱਗੇ ਤਾਂ ਚਲੋ ਠੀਕ ਹੈ, ਜਿਹੋ ਜਿਹਾ ਤੁਹਾਡੇ ਬੰਨੀ ਉਹ ਸੀਗਾ, ਕੋਈ ਡਾਕਟਰ ਨਹੀਂ ਕਿਸੇ ਨੇ ਚੱਜ ਦੀ ਸਲਾਹ ਦਿੱਤੀ, ਆਪਾਂ ਇੱਕ ਵਧੀਆ ਡਾਕਟਰ ਨੂੰ ਹੁਣ ਚੈੱਕਅਪ ਕਰਾਇਆ ਗਾ ਇਹਦਾ।
ਅੱਛਾ ਜੀ, ਤੁਸੀਂ ਤਾਂ ਫਿਰ ਸ਼ਹਿਰ ਸ਼ੂਰ ਚ ਲੈ ਗਏ ਹੋਵੋਗੇ ਨਾ?
ਹਾਂ ਹਾਂ, ਤੇ ਉਹਨਾਂ ਨੇ ਸਾਨੂੰ ਸਾਰਾ ਸਾਡੇ ਦਿਮਾਗ ਤੋਂ ਬੋਝ ਲਾਤਾ।
ਸ਼ੁਕਰ ਹੈ ਜੀ ਰੱਬ ਦਾ।
ਹਾਂ ਹਾਂ, ਬਸ ਹੁਣ ਤਾਂ ਤੁਸੀਂ ਇਹੀ ਉਮੀਦ ਰੱਖੋ ਜਲਦੀ ਠੀਕ ਹੋ ਜੂਗੀ ਇਹ।
ਚਲੋ ਮਿਹਰਬਾਨੀ ਜੀ, ਨਾਲੇ ਤਾਂ ਤੁਹਾਡੀ ਨਾਲੇ ਉਸ ਪਰਮਾਤਮਾ ਦੀ, ਬਸ ਇਹੀ ਚਿੰਤਾ ਖਾਂਦੀ ਹੈ ਜੀ।
ਹਾਂ ਹਾਂ, ਨਹੀਂ ਨਹੀਂ, ਹਾਂਜੀ ਹਾਂਜੀ, ਆਪਾਂ ਤਾਂ ਕੌਣ ਆਂਗੇ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਹੈ ਕਰਨ ਕਰਾਉਣ ਵਾਲਾ ਹੈ।
ਠੀਕ ਹੈ ਜੀ।
ਹਾਂ, ਤੇ ਸਾਡੇ ਹੱਥੋਂ ਕੋਈ ਇਹ ਪੁੰਨ ਹੋਣਾ ਸੀਗਾ ਲੜਕੀ ਦਾ, ਠੀਕ ਹੈ ਨਾ? ਤੇ ਜਿਹੜਾ ਇਲਾਜ ਤੁਹਾਡੇ ਤੋਂ ਨਾ ਹੋਇਆ, ਸਾਡੇ ਹੱਥੋਂ ਹੋਣਾ।
ਆ ਲਓ ਜੀ।
ਤੂੰ ਪੀ ਲੈ ਪੁੱਤ।
ਨਹੀਂ ਨਹੀਂ, ਤੁਸੀਂ ਪੀ ਲਓ, ਕੋਈ ਨਹੀਂ, ਤੁਸੀਂ ਪੀ ਲਓ, ਕੋਈ ਨਹੀਂ, ਮੈਂ ਅੰਦਰ ਬੈਠੀ ਹਾਂ।
ਚਲੋ ਬੈਠੋ ਪੁੱਤ।
ਬਸ।
ਠੀਕ ਰਹਿੰਦੀ ਹੈ ਕੁੜੀ ਜੀ?
ਹਾਂ, ਠੀਕ ਰਹਿੰਦੀ ਹੈ। ਮੈਂ ਤਾਂ ਕਿਸੇ ਡਰਦੀ ਨਾ ਕਿਸੇ ਕੰਮਕਾਰ ਤੇ ਨਹੀਂ ਲਾਉਂਦੀ ਇਹਨੂੰ।
ਬਸ ਤੁਸੀਂ ਆਪ ਹੀ ਦੇਖ ਲਓ ਜੀ, ਮਾਂ ਵਾਰੀ ਹੈ ਨਾ, ਜਿਹੜੀ ਗੱਲ ਮਾਂ ਨੇ ਸਮਝਾਉਣੀ ਹੁੰਦੀ ਹੈ ਧੀ ਨੂੰ, ਉਹ ਫਿਰ ਕਾਹਨੂੰ ਬਣਦੀ ਹੈ ਜੀ।
ਹਾਂ ਬਾਈ ਜੀ, ਤੁਹਾਡੀ ਗੱਲ ਬਿਲਕੁਲ ਸਿਆਣੀ ਹੈ। ਮਾਵਾਂ ਬਿਨਾਂ ਧੀਆਂ ਦਾ ਕੌਣ ਹੁੰਦਾ?
ਕੌਣ ਹੁੰਦਾ ਜੀ?
ਹਾਂ, ਚਲੋ ਮਾਂ ਦੀ ਤਾਂ ਮੈਂ ਕਮੀ ਨਹੀਂ ਪੂਰੀ ਕਰ ਸਕਦੀ, ਪਰ ਮੈਂ ਇਹੀ ਚਾਹੁੰਦੀ ਹਾਂ ਇਹਨੂੰ ਮਾਂ ਯਾਦ ਨਾ ਆਉਣ ਦੇਵਾਂ।
ਬਸ ਆਹੀ ਹੈ ਜੀ, ਅਸੀਂ ਇਸੇ ਗੱਲੋਂ ਨਿਫਰ ਫੰਡ ਰਹੀ ਹੈ ਜੀ ਬਸ।
ਹਾਂਜੀ, ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ, ਜਦੋਂ ਮਰਜ਼ੀ ਫੋਨ ਕਰ ਲਿਆ ਕਰੋ, ਤੁਹਾਡਾ ਘਰ ਹੈ, ਤੇ ਜਦੋਂ ਮਰਜ਼ੀ ਚੱਕਰ ਲਾ ਜਾਇਆ ਕਰੋ।
ਨਾ ਜੀ, ਸਾਨੂੰ ਕੋਈ ਚਿੰਤਾ ਨਹੀਂ, ਸਾਨੂੰ ਇਹੋ ਜਿਹੀ ਗੱਲੋਂ ਕੋਈ ਚਿੰਤਾ ਨਹੀਂ, ਬਸ ਆਹੀ ਹੈ ਜੀ, ਤੁਹਾਨੂੰ ਪਤਾ ਦੁੱਖ ਤਕਲੀਫ ਦਾ ਤੁਹਾਨੂੰ ਪਤਾ ਉਹਦੀ ਦਾ।
ਹਾਂ, ਓਹੋ, ਉਹਦਾ ਇਲਾਜ ਵੀ ਹੋ ਜੂ, ਕੱਟਿਆ ਜਾਊਗਾ ਉਹਦਾ ਦੁੱਖ ਦਰਦ ਸਾਰਾ ਕੁਛ, ਕੋਈ ਚਿੰਤਾ ਹੀ ਨਾ ਕਰੋ ਬਸ ਹੁਣ ਤਾਂ, ਠੀਕ ਹੈ? ਸਾਰਾ ਬੋਝ ਮੈਨੂੰ ਦੇ ਦਿਓ ਤੁਸੀਂ ਬਸ, ਕੋਈ ਗੱਲ ਨਹੀਂ।
ਮਿਹਰਬਾਨੀ ਜੀ ਸਰਦਾਰਨੀ ਜੀ, ਮੈਨੂੰ ਦਿਓ ਹੁਣ ਇਜਾਜ਼ਤ ਤੁਸੀਂ।
ਹਾਂ, ਲੈ ਦੱਸ ਕੀ ਗੱਲ,
ਹੋਰ ਜੀ, ਮੈਂ ਲੇਟ ਹੋ ਰਿਹਾ।
ਟਿੰਕੂ ਆਖੂਗਾ ਮੈਨੂੰ ਮਿਲ ਕੇ ਵੀ ਨਹੀਂ ਗਏ।
ਕੋਈ ਨਹੀਂ ਜੀ, ਬੇਟੇ ਨੂੰ ਮੈਂ ਮਿਲ ਕੇ ਜਾਊਂ, ਬਾਅਦ ਚ ਫੇਰ ਆਵਾਂਗੇ ਜੀ। ਮੈਂ ਕੁਲਦੀਪ ਨੂੰ ਨਾ ਲੈ ਕੇ ਆਊਂ ਮੋਟਰਸਾਈਕਲ ਤੇ।
ਚਲੋ ਠੀਕ ਹੈ, ਮੈਂ ਤਾਂ ਕਹਿੰਦੀ ਸੀ ਰੋਟੀ ਰੂਟੀ ਖਾ ਕੇ ਹੀ ਜਾਂਦੇ।
ਹਾਂ ਜੀ। ਨਹੀਂ ਜੀ, ਮਿਹਰਬਾਨੀ ਸਰਦਾਰਨੀ ਜੀ, ਤੁਹਾਡੀਆਂ ਹੀ ਨੇ ਉਧਰ ਵੀ।
ਚਲੋ ਕੋਈ ਗੱਲ ਨਹੀਂ, ਹਾਂ ਠੀਕ ਹੈ।
ਹਾਂ ਜੀ, ਚੰਗਾ ਪੁੱਤ ਓਏ, ਖਿਆਲ ਰੱਖੀ ਪੁੱਤ। ਅੱਛਾ ਜੀ ਸਰਦਾਰਨੀ ਜੀ।
ਹਾਂ ਠੀਕ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹਾਏ ਹਾਏ, ਵੇ ਟਿੰਕੂ ਆਏ ਪੁੱਤ, ਡਿੰਪਲ ਨੂੰ ਪਤਾ ਨਹੀਂ ਕੀ ਹੋ ਗਿਆ। ਹਾਏ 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 ਅੱਬਾ, ਡਿੰਪਲ ਇੱਥੇ ਪਾ ਵੇ, ਚੱਲ ਫਟਾਫਟ ਡਾਕਟਰ ਕੋਲੇ ਚੱਲੀਏ, ਗੱਡੀ ਗੁੱਡੀ ਲੈ ਕੇ।
ਕੀ ਹੋ ਗਿਆ ਮੰਮੀ? ਚੱਲ ਚੱਲ ਡਿੰਪਲ ਖੜੀ। ਮੰਮੀ, ਤੁਸੀਂ ਇਹਦਾ ਧਿਆਨ ਰੱਖੋ, ਮੈਂ ਗੱਡੀ ਲੈ ਕੇ ਆਉਣਾ। ਚੰਗਾ।
ਚੱਲ ਠੀਕ ਹੈ। ਹਾਏ ਹਾਏ ਡਿੰਪਲ, ਹਾਏ ਹਾਏ ਕੀ ਹੋ ਗਿਆ ਪੁੱਤ?
ਬਾਈ ਜੀ, ਮੈਨੂੰ ਸਮਝ ਨਹੀਂ ਆਈ ਤੁਸੀਂ ਕੀ ਕਹਿਣਾ ਚਾਹੁੰਦੇ ਸੀ।
ਭੈਣ ਜੀ, ਅਸੀਂ ਤਾਂ ਉਹ ਸਾਰਿਆਂ ਤੋਂ ਅੱਡ ਤੁਹਾਨੂੰ ਤਾਂ ਲੈ ਕੇ ਆਏ ਸੀ, ਇੱਕ ਬੇਨਤੀ ਸੀ ਸਾਡੀ ਤਾਂ।
ਹਾਂ ਹਾਂ, ਬੋਲੋ।
ਅਸੀਂ ਪਿਓ ਪੁੱਤ ਨਹੀਂ ਚਾਹੁੰਦੇ ਕਿ ਥੋਥੋਂ ਕੋਈ ਲੁੱਕ ਲਪੇਟ ਰੱਖੀ ਜਾਵੇ, ਕੱਲ ਨੂੰ ਗੱਲ ਲੈਣੀ ਦੇਣੀ ਪਵੇ।
ਠੀਕ ਹੈ। ਠੀਕ ਹੈ, ਠੀਕ ਹੈ।
ਸਾਡੀ ਗੁੱਡੀ ਹੈ ਜਿਹੜੀ ਜੀ, ਰਿਸ਼ਤੇ ਦੀ ਗੱਲ ਚੱਲ ਰਹੀ ਹੈ, ਵਿਚੋਲੇ ਦੱਸ ਰਹੇ ਆ ਤੁਹਾਨੂੰ।
ਹਾਂ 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 ਹਾਂ।
ਇੱਕ ਛੋਟੀ ਜਿਹੀ ਦਿੱਕਤ ਹੈ ਜੀ, ਇਹਨੂੰ ਬਚਪਨ ਤੋਂ ਹੈ,
ਹੈਂ, ਦਿੱਕਤ?
ਇਹਦੇ ਇੱਕ ਗੁਰਦੇ 'ਚ ਪ੍ਰੋਬਲਮ ਹੈ ਜੀ।
ਅੱਛਾ,
ਬਸ ਇਹੀ ਤੁਹਾਨੂੰ ਅਰਜ਼ ਕਰਨੀ ਸੀ ਭੈਣ ਜੀ ਅਸੀਂ ਤਾਂ।
ਚਲੋ ਤੁਹਾਡੀ ਗੱਲ ਮੈਂ ਸਮਝ ਗਈ। ਮੈਂ ਤੁਹਾਨੂੰ ਇਹ ਵੀ ਕਹਿੰਦੀ ਸੀ, ਕੋਈ ਇਲਾਜ ਚੱਲ ਰਿਹਾ ਗੁੜੀਆ ਦਾ?
ਮਾੜੀ ਮੋਟੀ ਦਵਾਈ ਪੱਲਾ, ਕੋਈ ਖਾਣ ਪੀਣ 'ਚ ਸੁਧਾਰ ਹੈ ਬਸ ਜੀ, ਬਾਕੀ ਤਾਂ ਸਾਡਾ ਇੰਨਾ ਹੈ ਨਹੀਂ, ਮਾਜਨਾ ਹੈ ਨਹੀਂ ਜੀ।
ਜਿੰਨੀ ਕੁ ਗੁੰਜਾਇਸ਼ ਹੈ ਜੀ, ਉਨੀ ਕੁ ਅਸੀਂ ਦਵਾਈ ਜਾਂਦੇ ਹਾਂ, ਦਵਾਈ ਬੂਟੀ ਜੀ ਉਹਨੂੰ।
ਚਲੋ।
ਬਾਕੀ ਡਾਕਟਰਾਂ ਨੇ ਦੱਸਿਆ ਵੀ ਠੀਕ ਹੋ ਨਹੀਂ ਸਕਦੀ।
ਨਾ ਨਾ ਪੁੱਤ, ਇਹ ਗੱਲ ਨਾ ਕਹਿ, ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੈ, ਮੈਂ ਖੁਦ ਆਪਦੀ ਜਾਨ ਲਾ ਕੇ ਇਹਦਾ ਇਲਾਜ ਕਰਾਉਂਗੀ, ਤੁਸੀਂ ਫਿਕਰ ਨਾ ਕਰੋ ਬਸ।
ਬਸ ਭੈਣ ਜੀ, ਸਾਨੂੰ ਤਾਂ ਆਹੀ ਟੈਨਸ਼ਨ ਹੈ ਜੀ।
ਨਾ ਨਾ, ਤੁਸੀਂ ਮਨ ਨਾ ਖਰਾਬ ਕਰੋ, ਕੋਈ ਨਹੀਂ, ਸਭ ਕੁਝ ਠੀਕ ਹੋ ਜਾਊ।
ਬਸ ਇਹ ਗੱਲ ਦੀ ਧਿਆਨ ਰੱਖਿਓ ਜੀ ਤੁਸੀਂ ਮਾੜਾ ਜਿਹਾ।
ਨਹੀਂ ਨਹੀਂ, ਬਾਕੀ ਉਸ ਵਾਹਿਗੁਰੂ ਤੇ ਸੱਚੇ ਪਾਤਸ਼ਾਹ ਤੇ ਭਰੋਸਾ ਰੱਖੋ ਸਭ।
ਹਾਂਜੀ ਹਾਂ।
ਤਾਂ ਕਰਕੇ ਅਸੀਂ ਪਿਓ ਪੁੱਤ ਹੀ ਆਪਸ ਵਿੱਚ ਕੋਈ ਦੋ ਰਾਇਆਂ ਕਰਨੀ ਹੈ ਜਿਹੜੀ ਦੋਨੇ ਬੈਠ ਕੇ ਕਰਦੇ ਆ ਜੀ, ਨਹੀਂ ਅਸੀਂ ਕਿਸੇ ਨੂੰ ਵਿੱਚ ਵੀ ਨਹੀਂ ਪਾਉਂਦੇ ਜੀ। ਕੀ ਪਤਾ ਜੀ, ਤੁਹਾਨੂੰ ਪਤਾ ਹੀ ਆ ਸੱਚਾਈ, ਅਸੀਂ ਉਹ ਰੱਬ ਨੂੰ ਜਾਨ ਦੇਣੀ ਹੈ ਜੀ।
ਹਾਂ ਹਾਂ, ਨਾ ਨਾ, ਕੋਈ ਗੱਲ ਨਹੀਂ।
ਤੇ ਫਿਰ ਐਵੇਂ ਕੱਲ ਨੂੰ ਗੱਲ ਮੂਹਰੇ ਆਵੇ ਜੀ, ਲੈਣਾ ਦੇਣਾ ਪਵੇ, ਉਹ ਫਿਰ ਲੋਟ ਨਹੀਂ ਆਉਂਦਾ।
ਬਾਕੀ ਬਾਈ ਜੀ, ਮੈਨੂੰ ਤਾਂ ਤੁਹਾਡੇ ਤੇ ਮਾਣ ਹੈ, ਨਹੀਂ ਧੀ ਦਾ ਰਿਸ਼ਤਾ ਕਰਨ ਲੱਗੇ ਅਗਲਾ 100 ਗੱਲ ਲੁਕਾਉਂਦਾ।
ਹਾਂਜੀ,
ਤੁਸੀਂ ਸਾਰੀ ਗੱਲ ਮੇਰੇ ਮੂਹਰੇ ਰੱਖਤੀ, ਪਰ ਅੱਜ ਤੋਂ ਬਾਅਦ ਹੁਣ ਮੈਂ ਸਾਰੀ ਗੱਲ ਦਾ ਆਪ ਧਿਆਨ ਰੱਖੂੰਗੀ, ਤੇ ਬਾਕੀ ਸਿਰੇ ਤੁਸੀਂ ਦੋਨੇ ਮਾਂ ਪਿਓ ਪੁੱਤ ਫਿਕਰ ਨਾ ਕਰੋ।
ਬਸ ਧੰਨਵਾਦ, ਮਿਹਰਬਾਨੀ ਜੀ,
ਹਾਂ ਹਾਂ, ਤੇ ਮੈਂ ਇਲਾਜ ਕਰਵਾਉਂਗੀ, ਠੀਕ ਹੈ?
ਧੰਨਵਾਦ, ਮਿਹਰਬਾਨੀ ਤੁਹਾਡੀ।
ਹਾਂ ਹਾਂ, ਬਸ ਇੰਨੀ ਗੱਲ ਸੀ ਨਾ।
ਬਸ ਸਾਡੇ ਮਨ ਤੋਂ ਬੋਝ ਉਤਰ ਗਿਆ ਜੀ।
ਹਾਂਜੀ।
ਹਾਂ ਚੱਲ ਪੁੱਤ, ਮਿਹਰਬਾਨੀ ਜੀ, ਮਾਫ ਕਰਿਓ ਜੀ ਤੁਹਾਨੂੰ ਕੱਲਿਆਂ ਨੂੰ ਉਠਾ ਕੇ ਲੈ।
ਚਲੋ ਕੋਈ ਗੱਲ ਨਹੀਂ, ਆ ਜਾਓ। ਹਾਂ ਠੀਕ ਹੈ, ਨਹੀਂ ਕੋਈ ਗੱਲ ਨਹੀਂ, ਚਲੋ ਆ ਜਾਓ ਅੰਦਰ।
ਤੇ ਮਾਂ ਤੈਨੂੰ ਨਵੀਂ ਜ਼ਿੰਦਗੀ ਦੇ ਕੇ ਆਪ ਇਸ ਦੁਨੀਆ ਤੋਂ ਚਲੀ ਗਈ।
ਇੰਨਾ ਕੁਛ ਮੇਰੇ ਤੋਂ ਲੁਕਾ ਕੇ ਰੱਖਿਆ ਤੁਸੀਂ। ਇੱਕ ਵਾਰੀ, ਇੱਕ ਵਾਰੀ ਮੈਨੂੰ ਦੱਸ ਤਾਂ ਦਿੰਦੇ ਤੁਸੀਂ, ਮੈਨੂੰ ਕਿਉਂ ਨਹੀਂ ਦੱਸਿਆ? ਹਾਏ ਓਏ ਰੱਬਾ, ਇੰਨੀ ਵੱਡੀ ਗੁਨਾਹਗਾਰ ਬਣਾਤਾ ਤੂੰ ਮੈਨੂੰ। ਮੈਂ ਆਪਣੇ ਆਪ ਨੂੰ ਕਦੇ ਮਾਫ ਨਹੀਂ ਕਰ ਸਕਾਂਗੀ ਟਿੰਕੇ, ਕਦੇ ਮਾਫ ਨਹੀਂ ਕਰ ਸਕਾਂਗੀ ਮੈਂ ਆਪਣੇ ਆਪ ਨੂੰ। ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਉਹ ਵਿਚਾਰੀ ਕਿਉਂ ਕਿਉਂ ਹਰ ਵੇਲੇ ਮੇਰੇ ਵਾਸਤੇ ਸੋਚਦੀ ਰਹੀ ਤੇ ਮੈਂ ਉਹਨੂੰ ਇੰਨਾ ਕੁਝ ਬੋਲਦੀ ਰਹੀ।
ਉਹ ਮੇਰੀ ਸੱਸ ਨਹੀਂ, ਮੇਰੀ ਮਾਂ ਸੀਗੀ। ਅੱਜ ਮੈਨੂੰ ਅਹਿਸਾਸ ਹੋਇਆ, ਅੱਜ ਮੈਨੂੰ ਅਹਿਸਾਸ ਹੋਇਆ ਟਿੰਕੇ ਕਿ ਉਹ ਮੇਰੀ ਸੱਸ ਨਹੀਂ ਸੀ, ਮੇਰੀ ਮਾਂ ਸੀ ਉਹ ਟਿੰਕੇ, ਮੇਰੀ ਮਾਂ ਸੀ ਉਹ। ਔਰਤ ਨੇ ਮੈਨੂੰ ਨਵੀਂ ਜ਼ਿੰਦਗੀ ਦਿੱਤੀ, ਮੈਨੂੰ ਨਵੀਂ ਜ਼ਿੰਦਗੀ ਦੇ ਕੇ ਆਪ ਇਸ ਦੁਨੀਆ ਤੋਂ ਚਲੇ ਗਈ ਉਹ। ਇਹ ਤੋਂ ਚੰਗਾ ਹੁੰਦਾ ਤੇ ਮੈਂ ਮਰ ਜਾਂਦੀ। ਕਿਉਂ ਨਹੀਂ ਮੈਨੂੰ ਮਰਨ ਦਿੱਤਾ ਤੁਸੀਂ? ਕਿਉਂ ਨਹੀਂ ਮਰਨ ਦਿੱਤਾ ਮੈਨੂੰ? ਜਿਹੜੇ ਮੈਂ ਇੰਨੇ ਪਾਪ ਕੀਤੇ ਉਹਦੇ ਤੇ, ਇੰਨੇ ਜ਼ੁਲਮ ਕੀਤੇ ਉਹਦੇ ਤੇ, ਮੈਨੂੰ ਸਜ਼ਾ ਮਿਲਣੀ ਚਾਹੀਦੀ ਸੀ ਨਾ, ਕਿਉਂ ਨਹੀਂ ਸਜ਼ਾ ਮਿਲੀ ਮੈਨੂੰ? ਹਾਏ ਰੱਬਾ, ਕਿਉਂ ਤੂੰ ਏਦਾਂ ਕੀਤਾ?
ਬਸ ਕਰ ਡਿੰਪਲ, ਹੁਣ ਕੀ ਫਾਇਦਾ, ਹੁਣ ਤਾਂ ਜੋ ਹੋਣਾ ਸੀ ਹੋ ਗਿਆ।
ਉਹ ਮੇਰੀ ਸੱਸ ਨਹੀਂ, ਮੇਰੀ ਮਾਂ ਸੀ ਉਹ, ਮੇਰੀ ਮਾਂ ਸੀ।
ਅੱਜ ਮੇਰੀ ਮਾਂ ਦੀ ਰੂਹ ਨੂੰ ਸ਼ਾਂਤੀ ਮਿਲ ਜੂ, ਜਿਹੜੀ ਗੱਲ ਉਹ ਆਪਦੇ ਜਿਉਂਦੇ ਜੀ ਨਾ ਸੁਣ ਸਕੀ, ਅੱਜ ਸ਼ਾਇਦ ਉਹਦੀ ਰੂਹ ਸੁਣ ਲੈ।
ਮੈਂ ਇੰਨੀ ਬਦਕਿਸਮਤ ਰਹੀ ਟਿੰਕੇ, ਮੈਂ ਇੰਨੀ ਬਦਕਿਸਮਤ ਰਹੀ ਕਿ ਮੈਂ ਉਹਨੂੰ ਸਮਝ ਹੀ ਨਾ ਸਕੀ। ਮੈਂ ਆਪਣੀ ਮਾਂ ਨਾਲ ਹੀ ਏਦਾਂ ਕਰੀ ਗਈ। ਮੈਨੂੰ ਕਿਉਂ ਨਾ ਮੌਤ ਆਈ, ਮੈਨੂੰ ਕਿਉਂ ਨਾ ਮੌਤ ਆਈ?
ਨਹੀਂ ਡਿੰਪਲ ਨਹੀਂ, ਮਾਂ ਨੇ ਤੈਨੂੰ ਆਪਣੀ ਜ਼ਿੰਦਗੀ ਦਿੱਤੀ ਹੈ ਤੇ ਹੁਣ ਤੂੰ ਮਾਂ ਦੀਆਂ ਸਾਰੀਆਂ ਇੱਛਾ ਪੂਰੀਆਂ ਕਰਨੀਆਂ ਨੇ। ਜੋ ਮੈਨੂੰ
ਮੈਨੂੰ ਮਰਨ ਦਿੰਦੀ ਨਾ ਮਾਂ, ਮੈਨੂੰ ਮਰਨ ਦਿੰਦੀ, ਮੈਨੂੰ ਨਹੀਂ ਸੀ ਚਾਹੀਦੀ ਇਹ ਜ਼ਿੰਦਗੀ। ਮੈਨੂੰ ਉਹ ਘਰ ਦੇ ਵਿੱਚ ਤੁਰਦੀ ਫਿਰਦੀ ਸੋਹਣੀ ਲੱਗਦੀ ਹੈ ਟਿੰਕੇ, ਮੈਨੂੰ ਮਾਂ ਲਿਆ ਕੇ ਦੇ, ਮੈਨੂੰ ਮਾਂ ਲਿਆ ਕੇ ਦੇ।
ਬਸ ਕਰ ਡਿੰਪਲ, ਬਸ।
ਬੇਬੇ ਨੂੰ ਪਤਾ ਲੱਗ ਗਿਆ ਨਾ ਵੀ ਤੂੰ ਰੋ ਰਹੀ ਆ, ਤਾਂ ਉਹਨੂੰ ਬਹੁਤ ਦੁੱਖ ਹੋਣਾ। ਮੈਨੂੰ ਮਾਫ ਕਰਦੀ ਮਾਂ, ਮੈਂ ਤੇਰੀ ਸਹੁੰ ਨੂੰ ਪੂਰਾ ਨਹੀਂ ਕਰ ਪਾਇਆ ਤੇ ਮੈਨੂੰ ਦੱਸਣਾ ਪਿਆ ਸਾਰਾ ਕੁਝ।